ਦੇਖੋ, ਇਹ ਪਸ਼ੂ ਹੈ ਨਾ, ਪਸ਼ੂਆਂ ਨੇ ਤਾਂ ਮਤਲਬ ਮੌਸਮ ਦੇ ਹਿਸਾਬ ਨਾਲ ਗਰਮੀ ਵੱਧ ਪੈ ਗਈ, ਕੋਈ ਬਿਮਾਰ ਹੋ ਗਿਆ, ਕੋਈ ਬੁਖਾਰ ਹੋ ਗਿਆ, ਕਿਸੇ ਨੂੰ ਕੁਛ ਹੋ ਗਿਆ, ਇਹ ਹੋ ਜਾਂਦਾ।
ਹਾਂਜੀ। ਜੀ।
ਕੋਈ ਬੜੀ ਗੱਲ ਨਹੀਂ ਹੈ ਕਿ ਪਸ਼ੂ ਹੈ, ਆਪਾਂ ਵੀ ਤਾਂ ਹੋਈ ਜਾਂਦੇ ਕਦੇ ਬਿਮਾਰ, ਕਦੇ ਕੁਛ, ਕਦੇ ਕੁਛ, ਹੈ ਨਾ।
ਹਾਂਜੀ।
ਇਹ ਨਹੀਂ ਕਿ ਕੋਈ ਬੜੀ ਗੱਲ ਨਹੀਂ ਹੈ ਕਿ ਬਾਈ ਥਣ ਗਿਰ ਗਿਆ, ਇਹ ਹੋ ਗਿਆ। ਸਾਡੇ ਨਾਲ ਕਦੇ ਉਹ ਇਹੋ ਜਿਹਾ ਕੋਈ ਕੰਮ ਨਹੀਂ ਹੋਇਆ ਹੈਗਾ।
ਜੀ ਬਾਈ।
ਡੰਗਰ ਸਾਡੇ ਕੋਲ ਠੀਕ ਹੈ ਸਾਰੇ, ਮਤਲਬ ਗੱਭਣ ਰਹਿੰਦੀਆਂ ਰਹਿੰਦੀਆਂ ਮੈਸਾਂ ਠੀਕ ਠਾਕ ਸੂੰਦੀਆਂ ਰਹਿੰਦੀਆਂ, ਐਨ ਠੀਕ ਠਾਕ ਹੈ, ਮਤਲਬ ਕੋਈ ਦਿੱਕਤ ਵਾਲੀ ਗੱਲ ਨਹੀਂ ਹੈ।
ਜੀ।
ਇਹ ਤਾਂ ਲੋਕਾਂ ਦੇ ਗੱਲਾਂ ਕਹਿਣ ਦੀਆਂ, ਜਿਹਨੇ ਨਹੀਂ ਕੰਮ ਕਰਨਾ ਉਹਨਾਂ ਵਾਸਤੇ ਹੈ ਗੱਲਾਂ ਇਹ, ਹੈ ਨਾ।
ਜੀ ਬਾਈ।
ਜਿਹਨੇ ਕੁਝ ਕਰਨਾ ਹੀ ਨਹੀਂ ਹੈਗਾ, ਮੈਂ ਬਾਹਰ ਨੂੰ ਜਾਣਾ, ਬਾਹਰ ਨੂੰ ਜਾਣਾ ਹੈ, ਉਹਨਾਂ ਵਾਸਤੇ ਹੈ ਇਹ ਗੱਲਾਂ।
ਬਾਈ ਜਿਵੇਂ
ਜਦੋਂ 20-25 ਲੱਖ ਰੁਪਈਆ, 30 ਲੱਖ ਰੁਪਈਆ ਲਾ ਕੇ ਬਾਹਰ ਨੂੰ ਜਾਣਾ ਏ, ਉਹ ਇੱਥੇ ਹੀ ਕੰਮ ਕਰ ਲਓ ਇੰਨੇ ਪੈਸੇ ਲਾ ਕੇ, ਹੈ ਨਾ।
ਜੀ। ਠੀਕ।
ਜਦੋਂ 30 ਲੱਖ ਰੁਪਈਆ ਲਾ ਕੇ, 25 ਲੱਖ ਲਾ ਕੇ ਬਾਹਰ ਜਾਣਾ ਏ, ਉਰੇ 25 ਲੱਖ ਲਾ ਕੇ ਜੋ ਮਰਜ਼ੀ ਕਰ ਲਓ, ਹੈ ਨਾ।
ਹੂੰ। ਠੀਕ।